3 ਲੱਖ ਰੁਪਇਆ ਉਹਨੂੰ ਜਮਾਨਾ ਹੋਇਆ ਤੇ ਇਹਦੇ ਨਾਲ ਹੀ ਸਮੁੱਚੇ ਪਰਿਵਾਰ ਦੇ ਮੈਂਬਰਾਂ ਨੂੰ ਤੇ ਗੁਰਦਾਸਪੁਰ ਦੇ ਸ਼ਹਿਰੀਆਂ ਨੂੰ ਇਨਸਾਫ ਦਾ ਜਿਹੜਾ ਇੱਕ ਦਿਮਾਗ ਦੇ ਵਿੱਚ ਹੁੰਦਾ ਹੈ ਕਿ ਲੋਕਾਂ ਨੂੰ ਇਨਸਾਫ ਭਾਵੇਂ देर ਨਾਲ ਮਿਲਦਾ ਹੈ ਪਰ ਇਹਨਾਂ ਨੇ ਕਮਾਲ ਕਰਤੀ ਕਿ ਫਾਸਟ ਟਰੈਕ ਦੇ ਵਿੱਚ ਲਿਆ ਕੇ ਉਸ ਨੂੰ ਬਹੁਤ ਜ ਮਹਿਸੂਸ ਕੀਤੀ ਹੈ ਉਥੇ ਅਸੀਂ ਇਸਤਰੀ ਮਲਾਜਮ ਤਾਲਮਿਲ ਕੇਂਦਰ ਦੇ ਜਿਹਦੇ ਇੱਕ ਪ੍ਰਧਾਨ ਮੈਡਮ ਬਲਵਿੰਦਰ ਕੌਰ ਨੇ ਤੇ ਜੁਡੋ ਕਾ ਵੈਲਫੇਅਰ ਸੁਸਾਇਟੀ ਅੱਜ ਉਹਨਾਂ ਨੂੰ ਸਨਮਾਨਤ ਕਰਕੇ ਖੁਸ਼ੀ ਮਹਿਸੂਸ ਕਰ ਰਹੇ ਆ ਇਹ ਸਨਮਾਨ ਉਸ ਸਮੇਂ ਦਿੱਤਾ ਜਾ ਰਿਹਾ ਜਦੋਂ ਸਮੁੱਚਾ ਦੇਸ਼ ਅੱਜ ਬਾਲ ਦਿਵਸ 2025 ਮਨਾ ਰਿਹਾ ਹੈ ਅੱਜ ਦਾ ਦਿਨ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਲਾ ਨਹਿਰੂ ਨੂੰ ਸਮਰਪਿਤ ਹੈ ਤੇ ਇਹ ਬੱਚਿਆਂ ਦੇ ਲਈ ਵੀ ਅੱਜ ਇੱਕ ਸੰਦੇਸ਼ ਹੈ ਕਿ ਭਾਵੇਂ ਦਰਿੰਦੇ ਕੋਈ ਵੀ ਹੋਣ ਅੱਜ ਬੱਚਿਆਂ ਨੂੰ ਘਰਾਂ 'ਚ ਸੁਰੱਖਿਅਤ ਰੱਖਣ ਲਈ ਹੋਣਾ ਚਾਹੀਦਾ ਮਾਪਿਆਂ ਨੂੰ ਵੀ ਇਹ ਸਮਝ ਹੋਣੀ ਚਾਹੀਦੀ ਆ ਕਿ ਕਿਸ ਤਰ੍ਹਾਂ ਬੱਚਿਆਂ ਨੂੰ ਉਹਨਾਂ ਤਰਿੰਦਿਆਂ ਤੋਂ ਬਚਾਉਣਾ ਹੈ ਇਹ ਗੱਲ ਜਿਹੜੀ ਅਸੀਂ ਇੱਥੇ ਇਹ ਸੰਦੇਸ਼ ਰਾਈ ਇਹ ਜਿਹੜਾ ਕੇਸ ਆ ਜੁਲਾਈ ਮਹੀਨੇ 2024 ਵਿੱਚ ਜਿਹੜੀ ਘਟਨਾ ਵਾਪਰੀ ਸੀਗੀ ਬੱਚੀ ਨਾਲ ਜਦੋਂ ਜਿਹੜਾ ਇਹ ਦੋਸ਼ੀ ਐ ਉਹਦੇ ਨਾਲ ਜਿਹੜਾ ਗਲਤ ਕੰਮ ਕਰਕੇ ਤੇ ਉਥੋਂ ਭੱਜ ਗਿਆ ਸੀ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜਲਦੀ ਇਹਦੀ ਇਨਵੈਸਟੀਗੇਸ਼ਨ ਬੜੇ ਸੋਚ ਅੱਜੇ ਢੰਗ ਨਾਲ ਕਰਕੇ ਤੇ ਚਲਾਨ ਜਲਦੀ ਅਦਾਲਤ ਵਿੱਚ ਪੇਸ਼ ਕੀਤਾ ਮੈਡਮ ਲਜ਼ਿੰਦਰ ਕੋਰ ਸਿੱਧੂ ਜੱਜ ਸਾਹਿਬ ਉਹਨਾਂ ਨੇ ਵੀ ਕੇਸ ਜਿਹੜਾ ਆ ਉਹ ਡੇ ਬਾਏ ਡੇ ਵੀ ਚਲਾਇਆ ਛੋਟੀਆਂ ਤਰੀਕਾ ਪਾਈਆਂ ਗਈਆਂ ਤੇ ਬੜੇ ਸਟੇਜੇ ਢੰਗ ਨਾਲ ਜਿਹੜਾ ਉਹਨਾਂ ਨੇ ਟ੍ਰਾਇਲ ਜਿਹੜਾ ਖਤਮ ਕਰਕੇ ਤੇ ਆਰਗੂਮੈਂਟ ਤੇ ਜਿਹੜੇ ਆ ਉਹ ਬੱਚੇ ਨੂੰ ਇਨਸਾਫ ਮਿਲਿਆ ਬੱਚੇ ਨੂੰ 6 ਲੱਖ ਰੁਪਏ ਜੁਰਮਾਨਾ ਜਿਹੜਾ ਸੀਗਾ ਉਹਨੂੰ ਦੋਸ਼ੀ ਨੂੰ ਜੁਰਮਾਨਾ ਪਾ ਕੇ ਤੇ ਬੱਚੇ ਨੂੰ ਇਨਸਾਫ ਦਿੱਤਾ ਗਿਆ 6 ਲੱਖ ਰੁਪਏ ਉਹਦੀ ਵੈਲਫੇਅਰ ਲਈ ਉਹਦੇ ਵਿਕਾਸ ਲਈ ਬੱਚੇ ਦੇ ਜਿਹੜਾ ਉਹਦੇ ਨਾਮ ਕੀਤਾ ਗਿਆ ਉਸ ਤੋਂ ਇਲਾਵਾ ਦੋਸ਼ੀ ਨੂੰ ਜਿਹੜਾ ਆ ਉਹ ਜੁਰਮਾਨਾ ਵੀ ਪਾਇਆ ਗਿਆ ਤੇ ਸਜ਼ਾ ਜਿਹੜੀ ਹੈ ਲਾਈਫ ਇੰਪ੍ਰਿਜ਼ਨਮੈਂਟ ਦਿੱਤੀ ਲਾਈਫ ਇੰਪ੍ਰਿਜ਼ਨਮੈਂਟ ਸਿਰਫ ਇੱਕ ਸਿੰਪਲ ਨਹੀਂ ਸੀ ਕਿ ਸਿਰਫ ਜ਼ਿੰਦਗੀ ਦੀ ਸਜ਼ਾ ਜਿਵੇਂ ਨੋਰਮਲ ਬਾਅਦ ਵਿੱਚ ਉਹਨੂੰ ਕਮਿਊਟੀ ਵੀ ਕੀਤਾ ਹੈ ਘਟਾ ਕੀਤਾ ਜਾਂਦਾ ਜਾਂ ਕੁਝ ਹੋਰ ਉਹਦੇ ਵਿੱਚ ਜੱਜ ਸਾਹਮਣੇ ਲਿਖਿਆ ਹੈ ਕਿ ਜਿੰਨੀ ਇਹਦੀ ਲਾਈਫ ਰਹਿ ਗਈ ਆ ਉਨੀ ਦੇਰ ਤੱਕ ਜੇ ਅੰਦਰ ਰਹੇਗਾ ਮਤਲਬ ਕਿ ਇਹ ਜਿਹੜਾ ਨਵੀਂ ਧਾਰਾ ਜਿਹੜੀਆਂ ਨਵੇਂ ਕਾਨੂੰਨ ਆਏ ਨੇ ਉਹਨਾਂ ਤਹਿਤ 65 ਧਾਰਾ 65 ਉਸ ਤੋਂ ਇਲਾਵਾ 6 ਪੌਕਸ ਐਕਟ ਉਹਦੇ ਤਹਿਤ ਜਿਹੜਾ ਸੀ ਮਾਮਲਾ ਜਿਹੜਾ ਸੀ ਜਰਜ ਹੋਇਆ ਸੀ ਕੇਸ਼ ਦੋਸ਼ੀ ਦੀ ਉਮਰ ਕਰੀਬ 22 ਸਾਲ ਦੇ ਕਰੀਬ ਆ ਉਹ ਕੋਈ ਜੱਸਾ ਅੱਜ ਕੱਲ ਜਿਹੜੇ ਫਾਸਟ ਫੂਡ ਦੀ ਰੇੜੀ ਜਾਂ ਜੂਸ ਵਗੈਰਾ ਦੀ ਰੇੜੀ ਉਹ ਹੀ ਉਹਨਾਂ ਦਾ ਕੰਮ ਸੀ ਕੋਈ ਘਰਾਂ ਦੇ ਵਿੱਚ ਵੀ ਕੰਮ ਕਰਦੇ ਸੀ ਜਿਹੜੀ ਉਹਦੀ ਮਾਤਾ ਆ ਜਾਂ ਸੱਸ ਸੀ ਉਹ ਲੋਕਾਂ ਦੇ ਘਰ ਚ ਕੰਮ ਕਰਦੀ ਸੀ ਇਹ ਜਿਹੜਾ ਦੋਸ਼ੀ ਹੈ ਇਹ ਕਹਿੰਦਾ ਮੇਰੀ ਭਤੀਜੀਆਂ ਵਰਗੀ ਆ ਇਹਨੂੰ ਮੈਂ ਕੋਈ ਨਹੀਂ ਘਰ ਸਾਹਮਣਾ ਤੁਸੀਂ ਕੰਮ ਕਰ ਰਹੇ ਹੋ ਜਦੋਂ ਉਹ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਲੜਕੀ ਜਿਹੜੀ ਆ ਕੋਈ ਸਹੀ ਸਹੀ ਹਾਲਾਤ ਚ ਨਹੀਂ ਸੀ ਇਹ ਲੱਗ ਰਿਹਾ ਸੀ ਕਿ ਜਿਹੜਾ ਸਾਫ਼ ਜਾਹਿਰ ਸੀ ਜਿਹੜੇ ਸ਼ਬਦ ਵੀ ਕਹਿਣ ਲੱਗਿਆ ਥੋੜਾ ਜਿਹਾ ਹੁੰਦਾ ਹੈ ਕਿ ਪਬਲਿਕ ਚ ਕੀ ਅਸੀਂ ਕੀ ਇਹਨੂੰ ਬਿਆਨ ਕਰੀਏ ਇਹ ਉੱਥੋਂ ਪੱਜ ਚੁੱਕਾ ਸੀਗਾ ਤੇ ਜਦੋਂ ਡਾਕਟਰੀ ਮਾਇਨਾ ਵੀ ਲੜਕੀ ਦਾ ਹੋਇਆ ਤੇ ਪਾਇਆ ਗਿਆ ਕਿ ਹਾਂ ਉਹਦੇ ਨਾਲ ਕੁਝ ਗਲਤੀਆਂ ਉਸ ਤੋਂ ਇਲਾਵਾ ਉਹ ਕੋਈ ਵੀ ਸੰਸਦਕ ਡਿਫੈਂਸ ਨਹੀਂ ਕਰ ਸਕਿਆ ਕਿ ਕਿਉਂ ਪੱਜ ਜਿਸ ਤਰ੍ਹਾਂ ਸੀ ਕਿਉਂਕਿ ਇਹਨਾਂ ਕੇਸਾਂ ਵਿੱਚ ਜਿਹੜਾ ਆ ਜੇਕਰ ਬੱਚੇ ਨਾਲ ਇਸ ਤਰ੍ਹਾਂ ਦੀ ਗੱਲਾਂ ਹੁੰਦੀਆਂ ਨਹੀਂ ਤੇ ਕੁਝ ਜਿਹੜੇ ਆ ਜ਼ਿੰਮੇਵਾਰੀਆਂ ਦੋਸ਼ੀ ਤੇ ਵੀ ਆਉਂਦੀਆਂ ਨੇ ਕਿ ਤੁਸੀਂ ਦੱਸੋ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹ ਕੋਈ ਪ੍ਰੂਫ ਨਹੀਂ ਕਰ ਸਕਿਆ ਆਪਣੇ ਕੇਸ ਨੂੰ ਤੇ ਸਰਕਾਰ ਨੇ ਬਹੁਤ ਹੀ ਸਜੇ ਢੰਗ ਨਾਲ ਪੁਲਿਸ ਦੀ ਵੀ ਕਾਰਵਾਈ ਬਹੁਤ ਵਧੀਆ ਰਹੀ। ਜੱਸ ਸਾਹਿਬ ਨੇ ਵੀ ਨਿਆਂ ਜੜਾ ਹੈ ਉਹ ਬੱਚੇ ਨੂੰ ਦਿੱਤਾ। ਬੱਚਾ ਤੇ ਜੇ ਸਿਰਫ 2 2 ਸਾਲ 3 ਮਹੀਨੇ ਦੀ ਸੀ। ਅਜੇ ਉਹ ਬੋਲ ਨਹੀਂ ਸੀ ਪੰਦੀ ਜੀ। ਜੀ ਦੇਖੋ ਮੇਰਾ ਤੇ ਕੰਮ ਹੈ ਜੋ ਵੀ ਸਰਕਾਰ ਦੇ ਕੇਸ ਹੈ ਉਹਨਾਂ ਨੂੰ ਚੰਗੇ ਢੰਗ ਨਾਲ ਲੁੱਦੂ ਮੈਂ। ਕੇਸਾਂ ਨੂੰ ਲੜਾਂ। ਜੋ ਵੀ ਸਾਡੇ ਕੈਬਨਟ ਸੰਦਾ ਸੀ ਸਾਹਮਣੇ ਰੱਖੀਏ। ਜਿਹੜੇ ਗਰੀਬ ਪਰਿਵਾਰ ਦੀ ਅਸੀਂ ਗੱਲ ਕਰ ਰਹੇ ਹਾਂ ਜੋ ਅੱਜ ਮਹੌਲ ਬਣ ਚੁੱਕੇ ਨੇ ਸਰਕਾਰ ਆ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਆ ਉਸੀ ਵਾਰ ਉਹਨਾਂ ਬਾਰ ਯਾਨੀ ਆਪਣੀ ਦਸਰੇ ਨੇ ਪੁਲਿਸ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਹੈ ਸੈਂਟੀਫਿਕਲੀ ਵੀ ਕੀਤੀ ਹੈ ਜੀ ਤੇ ਇਸ ਤੋਂ ਇਲਾਵਾ ਜੋ ਕੋਰਟ ਨੇ ਕੋਰਟ ਨੇ ਬਹੁਤ ਵਧੀਆ ਫਾਸਟ ਐਕਸਪੈਸ਼ਲ ਕੋਰਟ ਸੇ ਉਹਨਾਂ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਸ ਕੇਸ ਨੂੰ ਡੇ ਬਾਏ ਡੇ ਚਲਾ ਕੇ ਸੀ ਜਲਦੀ ਜਲਦੀ ਜਿਹੜਾ ਉਹਨੂੰ ਨਿਆ ਇਸ ਸਭਾਰੀਆਂ ਜੀ ਮੈਂ ਸਾਸੀ ਸਾਹਿਬ ਨੂੰ ਉਹਨਾਂ ਦੀ ਟੀਮ ਨੂੰ ਸਾਰੀ ਨੂੰ ਕੋਰਟ ਸਾਹਿਬ ਮਹਿਲਾ ਜਿਹੜੇ ਨੇ ਇਹਨਾਂ ਸਾਰਿਆਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਇਹ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ ਇਸ ਜ਼ਿਲ੍ਹੇ ਵਿੱਚ